Hallelujah, hallelujah. Thank you Jesus, thank you Jesus, thank you Father. ਮੇਰੇ ਪਿਆਰੇ ਪ੍ਰਭੂ ਜੀ, ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਪਿਤਾ ਇਸ ਪ੍ਰਾਰਥਨਾ ਨੂੰ ਸੁਣਨ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇ ਪ੍ਰਭੂ। ਪ੍ਰਭੂ, ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਤੁਹਾਡੇ ਵਚਨ 'ਚ ਲਿਖਿਆ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਹਰ ਗੱਲ ਵਿੱਚ ਅਰਦਾਸ, ਬੇਨਤੀ, ਧੰਨਵਾਦ ਕਰੋ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜੋ ਪਿਤਾ ਰਾਤ ਨੂੰ ਖੁਦਾਵੰਦ ਸੌਂਦੇ ਨੇ ਪਿਤਾ, ਜਿਨ੍ਹਾਂ ਨੂੰ ਕੋਈ ਡਰ ਖੌਫ ਲੱਗਦਾ ਮੇਰੇ ਪਿਤਾ, ਜਿਨ੍ਹਾਂ ਨੂੰ ਕੋਈ ਦੁਸ਼ਟ ਆਤਮਾ ਤੰਗ ਕਰਦੀ ਹੈ, ਮੈਂ ਤੁਹਾਡੇ ਪਵਿੱਤਰ ਨਾਮ 'ਚ ਦੁਸ਼ਟ ਆਤਮਾ ਨੂੰ ਹੁਕਮ ਦਿੰਦੀ, ਇਹਨਾਂ ਦੀ ਬੋਡੀਆਂ ਨੂੰ ਛੱਡ ਕੇ ਆਊਟ ਹੋ ਜੇ। ਕੀਤਾ ਕਰਾਇਆ ਜਾਦੂ ਟੂਣਾ ਦੀ ਲਾਈਫ 'ਚ ਆਊਟ ਹੋ ਜੇ। ਮੇਰੇ ਪਿਤਾ, ਸਵਰਗੀ ਪਿਤਾ, ਇਹਨਾਂ ਨੂੰ ਛੂ ਚੁੱਕੇ ਜੇ ਪ੍ਰਭੂ, ਇਹਨਾਂ ਦੇ ਜੀਵਨ 'ਚ ਕਾਰਜ ਕਰ ਚੁੱਕੇ ਜੇ। ਮੇਰੇ ਪਿਤਾ ਪਰਮੇਸ਼ਰ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਪਿਤਾ, ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਜੋ ਵਿਸ਼ਵਾਸ ਕਰਦੇ ਨੇ ਪ੍ਰਭੂ, ਉਹਨਾਂ ਤੇ ਤੂੰ ਵੱਡੀ ਦਇਆ ਕਰ ਚੁੱਕਿਆ ਪ੍ਰਭੂ, ਤੇ ਵੱਡੀ ਦਇਆ ਕਰ ਚੁੱਕੇ ਜੇ ਪ੍ਰਭੂ। ਮੇਰੇ ਪਰਮੇਸ਼ਰ ਯਹੋਵਾ, ਯਹੋਵਾ ਬਾਪ, ਜਿੰਨੇ ਵੀ ਬਿਮਾਰ, ਲਾਚਾਰ, ਦੁਖੀ ਨੇ ਖੁਦਾਵੰਦ, ਇਸ ਪ੍ਰਾਰਥਨਾ ਨੂੰ ਸੁਣਨ, ਤੇਰਾ ਆਤਮਾ ਦੇ ਜੀਵਨ 'ਚ ਕਾਰਜ ਕਰੇ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਹਰ ਇੱਕ ਦੁਸ਼ਟ ਆਤਮਾ ਨੂੰ ਉਹਨਾਂ ਨੂੰ ਜੀਵਨ 'ਚ ਹੁਕਮ ਦਿੰਦੀ ਹਾਂ, ਆਊਟ ਹੋ ਜੇ। ਇਹਨਾਂ ਦੇ ਘਰਾਂ 'ਚੋਂ, ਇਹਨਾਂ ਦੀ ਫੈਮਲੀਆਂ 'ਚੋਂ, ਪਰਿਵਾਰਾਂ 'ਚੋਂ ਆਊਟ ਹੋ ਜੇ ਪਿਤਾ। ਤੇਰਾ ਆਤਮਾ ਦੇ ਜੀਵਨ 'ਚ ਕਾਰਜ ਕਰ ਚੁੱਕਿਆ। ਤੇਰੀ ਵੱਡੀ ਦਇਆ ਇਹਨਾਂ ਤੇ ਆ ਚੁੱਕੀ ਪ੍ਰਭੂ, ਤੇਰੀ ਵੱਡੀ ਦਇਆ ਆ ਚੁੱਕੀ ਪ੍ਰਭੂ। ਪ੍ਰਭੂ, ਤੁਹਾਡੇ ਵਚਨ 'ਚ ਲਿਖਿਆ ਪਿਤਾ ਵੀ ਕਿਸੇ ਗੱਲ ਦੀ ਚਿੰਤਾ ਨਾ ਕਰੋ। ਤੁਹਾਡਾ ਵਚਨ ਕਹਿੰਦਾ, ਮੈਨੂੰ ਪੁਕਾਰੋ, ਮੈਂ ਤੁਹਾਨੂੰ ਉੱਤਰ ਦੇਵਾਂਗਾ। ਪ੍ਰਭੂ, ਅਸੀਂ ਤੈਨੂੰ ਪੁਕਾਰਦੇ ਹਾਂ ਮੇਰੇ ਪਿਤਾ, ਤੂੰ ਇਹਨਾਂ ਨੂੰ ਉੱਤਰ ਦੇ ਮੇਰੇ ਪਰਮੇਸ਼ਰ। ਦੇ ਜਿੰਨੇ ਵੀ ਰੁਕੇ ਕੰਮ ਨੇ ਖੁਦਾਵੰਦ, ਤੇਰੇ ਪਵਿੱਤਰ ਨਾਮ 'ਚ ਹੁੰਦੇ ਜਾਣ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚੋਂ ਖਤਮ ਹੋ ਚੁੱਕੀ ਹੈ। ਹੇ ਖੁਦਾ ਬਾਪ, ਮੇਰੇ ਪਿਆਰੇ ਪ੍ਰਭੂ ਜੀ, ਜੋ ਵੀ ਪਿਤਾ ਰਾਤ ਨੂੰ ਸੌਂਦੇ ਨੇ, ਜਿਨ੍ਹਾਂ ਨੂੰ ਵੀ ਖੁਦਾਵੰਦ ਦੁਸ਼ਟ ਆਤਮਾ ਤੰਗ ਕਰਦਾ, ਮੈਂ ਉਹ ਦੁਸ਼ਟ ਆਤਮਾ ਨੂੰ ਹੁਕਮ ਦੇਨੀ ਤੁਹਾਡੇ ਨਾਮ ਦੇ ਵਿੱਚ ਆਊਟ ਹੋ ਜੇ। ਇਹਨਾਂ ਦੇ ਘਰਾਂ 'ਚੋਂ, ਪਰਿਵਾਰਾਂ 'ਚੋਂ, ਬੱਚਿਆਂ 'ਚੋਂ, ਫੈਮਿਲੀ 'ਚ ਆਊਟ ਹੋ ਜੇ ਯਿਸੂ ਦੇ ਨਾਮ 'ਚ, ਆਊਟ ਹੋ ਜੇ ਯਿਸੂ ਦੇ ਨਾਮ 'ਚ। ਤੁਹਾਡੀ ਵੱਡੀ ਦਇਆ ਆਵੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਫਜ਼ਲ ਆ ਚੁੱਕਿਆ ਮੇਰੇ ਪਿਤਾ। ਮੈਂ ਤੁਹਾਡੇ ਸਵਰਗੀ ਦੂਤਾਂ ਨੂੰ ਹੁਕਮ ਦਿੰਨੀ ਆ, ਇਹਨਾਂ ਦੇ ਘਰਾਂ 'ਚ ਜਾਓ ਸਵਰਗੀ ਦੂਤੋ, ਇਹਨਾਂ ਦੇ ਪਰਿਵਾਰਾਂ ਨੂੰ ਛੂਵੋ, ਇਹਨਾਂ ਦੇ ਘਰਾਂ 'ਚ ਜਾਓ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ, ਤੂੰ ਦਇਆ ਦਾ ਸਾਗਰ ਹੈ ਪਿਤਾ, ਤੁਸੀਂ ਦਇਆ ਕਰਨ ਵਾਲੇ ਜੇ ਮੇਰੇ ਪਿਆਰੇ ਪ੍ਰਭੂ ਜੀ। ਅੱਜ ਪਿਤਾ ਜਿੰਨੀ ਵੀ ਪ੍ਰਾਰਥਨਾ ਕੀਤੀ ਪਿਤਾ, ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਪਿਤਾ, ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਹਾਲੇਲੂਇਆ। ਜੇ ਕੋਈ ਵੀ ਕਿਸੇ ਨੇ ਵਿਸ਼ੇ ਲਈ ਪ੍ਰਾਰਥਨਾ ਕਰਾਣੀ ਹੈ, ਤੁਸੀਂ ਪ੍ਰਾਰਥਨਾ ਕਰਾ ਸਕਦੇ ਜੇ, ਆਪਣਾ ਕਮੈਂਟਾਂ 'ਚ ਨੰਬਰ ਛੱਡ ਸਕਦੇ ਜੇ। ਪਰਮੇਸ਼ਰ ਦੇ ਦਾਸ ਤੁਹਾਡੇ ਲਈ ਪ੍ਰਾਰਥਨਾ ਕਰਨਗੇ। ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। God bless you.